A P N web news, हर रोज एक नई खबर के साथ।
ਹਾਂ, ਇੱਕ ਕਰਮ ਛੱਡ ਕੇ ਤਕਰੀਬਨ ਇੱਥੇ ਪਿਆ ਸੀ ਬੱਚਾ ਉਹ।
ਹਾਂਜੀ, ਕਰੋ ਸਟਾਰਟ। ਠੀਕ ਹੈ ਜੀ।
ਸੀਗਾ ਛੋਟਾ, ਸੱਤ ਅੱਠ ਮਹੀਨੇ ਦਾ ਸੀ, ਕੰਪਲੀਟ ਨਹੀਂ ਸੀਗਾ ਜੀ।
ਸੱਤ ਅੱਠ ਮਹੀਨੇ ਦਾ ਸੀਗਾ?
ਹਾਂਜੀ ਹਾਂਜੀ, ਮਤਲਬ ਸੱਤਵਾਂ ਮਹੀਨਾ ਹੋਊਗਾ ਤਕਰੀਬਨ ਲੇਡੀ ਨੂੰ, ਉਹੀ ਸੀਗਾ ਜੀ।
ਅੱਛਾ ਸ ਓਕੇ, ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਕੱਢ ਕੇ ਫਿਰ ਇੱਥੇ ਸਰਪੰਚ ਨੇ ਲਿਆ ਕੇ ਰੱਖ ਦਿੱਤਾ ਸੀ।
ਤੇ ਅੱਛਾ ਜੀ।
ਫਿਰ ਪੁਲਿਸ ਵਾਲਿਆਂ ਨੂੰ ਬੁਲਾਇਆ ਉਹਨਾਂ ਨੇ, ਪੁਲਿਸ ਵਾਲਿਆਂ ਦੇ ਆਉਣ ਤੇ ਚੱਕਿਆ ਇੱਥੋਂ, ਫਿਰ ਕੱਪੜੇ 'ਚ ਲਪੇਟ, ਨੰਗਾ ਹੀ ਸੀਗਾ ਬਿਲਕੁਲ।
ਓਕੇ, ਠੀਕ ਆ।
ਇੱਥੇ ਰੱਖਿਆ ਸੀ ਲਿਆ ਕੇ, ਤੇ ਫਿਰ ਪੁਲਿਸ ਵਾਲਿਆਂ ਨੇ ਆਇਆ, ਬਾਅਦ ਚੋਂ ਕੀ ਕਾਰਵਾਈ ਹੋਰ ਲੈ ਕੇ ਚਲੇ ਗਏ ਅਪਰਾ ਜੀ ਅਪਰੇ।
ਤੇ ਪੁਲਿਸ ਵਾਲੇ ਕਿੱਥੇ ਦੇ ਸੀਗੇ? ਪੁਲਿਸ ਵਾਲੇ ਅਪਰਾ ਦੇ ਸੀਗੇ? ਠੀਕ ਆ ਜੀ। ਕਿਸੇ ਨਾਂ ਕਿਸੇ ਮੈਂਬਰ ਦਾ ਲਿਖਿਆ ਹੋਵੇ, ਪੜ੍ਹਿਆ ਹੋਵੇ ਉੱਪਰ?
ਤੇ ਮਤਲਬ ਨਹੀਂ ਨਹੀਂ, ਉਹ ਤਾਂ ਆਪਣੇ ਸਿਪਾਹੀ ਸੀਗੇ ਜੀ।
ਉੱਪਰ ਉਹਨਾਂ ਦੇ ਵਿੱਚ? ਓਕੇ। ਅੱਛਾ, ਬੱਚਾ ਹਜੇ ਮਤਲਬ ਦੂਆ ਹੀ ਸੀਗਾ।
ਹਾਂਜੀ ਹਾਂਜੀ।
ਠੀਕ, ਬਹੁਤ ਧੰਨ ਸਰਪੰਚ ਦੀ ਵਾਈਫ ਲੈ ਗਈ।
ਹਾਂ, ਬਸ ਮੈਂ
ਹਾਂਜੀ, ਉੱਥੇ ਕਿਹੜਾ ਦੂਜਾ ਇਹ ਤਾਂ ਜਿਹੜੀ ਖਬਰ, ਇਹ ਕਿਹੜਾ ਹੁਣ ਇਹ ਲੁਕੀ ਰਹਿ ਗਈ ਕੋਈ ਚੀਜ਼, ਇਹ ਤਾਂ ਸਾਰਿਆਂ ਨੂੰ ਪਤਾ ਲੱਗਿਆ। ਇਹ ਮਤਲਬ ਨਵੇਂ ਸ਼ਹਿਰ ਤੱਕ ਦੇ ਲੋ ਪਤਾ ਲੱਗ ਗਿਆ ਇਸ ਗੱਲ।
ਲੋਕ, ਹਾਂਜੀ, ਨਹੀਂ ਭਾਈ।
ਆਪਣਾ ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਹੈ ਜੀ।
ਜਿਹੜੀ ਅੱਜ ਦੀ ਇੱਥੇ ਘਟਨਾ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹ ਕਹਿਣਾ ਜੀ ਕਿ ਥੋੜ੍ਹੇ ਦਿਨਾਂ ਦਾ ਬੱਚਾ, ਮਤਲਬ ਸੱਤ ਅੱਠ ਮਹੀਨੇ ਦੇ ਤਕਰੀਬਨ ਪੇਟ 'ਚ ਹੋਊਗਾ ਬੱਚਾ ਔਰਤ ਦੇ, ਜਿਹੜਾ ਇੱਥੇ ਪਿਆ ਸੀਗਾ ਜੀ। ਕੰਪਲੀਟ ਨਹੀਂ ਸੀ ਬਣਿਆ ਬੱਚਾ, ਜਾਣੀ ਵਿਧਾਂਗ ਪੈਰ ਸਾਰੇ ਬਣੇ ਸੀਗੇ। ਉਹ ਕੋ ਤਕਰੀਬਨ ਚਾ ਪੰਜ ਕੁ ਵਜੇ ਕੋ ਰੱਖ ਕੇ ਗਿਆ ਇੱਥੇ ਜੀ। ਜੇ ਰਾਤ ਦਾ ਹੁੰਦਾ ਤਾਂ ਕੁੱਤਿਆਂ ਨੇ ਖਾ ਲੈਣਾ ਸੀ।
ਮੈਡਮ ਸਵੇਰ ਦੀ।
ਹਾਂਜੀ ਹਾਂਜੀ। ਹੈਗਾ ਕਿਸੇ ਗਰੀਬੀ ਦਾ ਹੀ ਹੋਣਾ, ਇੱਥੋਂ ਦੂ- ਦੂਰੋਂ ਬਾਹਰੋਂ ਬੰਦਾ ਨਹੀਂ ਆਇਆ ਕੋਈ।
ਤੇ ਉਹਦਾ ਹੁਣ ਜਿਹੜੇ ਮੁਲਾਜ਼ਮ ਆ ਆਪਣੇ, ਉਹ ਮੌਕੇ ਤੇ ਪਹੁੰਚ ਗਏ ਸੀਗੇ?
ਹਾਂ, ਪਹੁੰਚ ਗਏ ਸੀ, ਅਪਰਾ ਚੌਂਕੀ ਸਾਨੂੰ ਲੱਗਦੀ ਹੈ ਜੀ।
ਅਪਰਾ ਚੌਂਕੀ ਤੇ ਉਹ ਮੁਲਾਜ਼ਮ ਜਿਹੜੇ ਹੁਣ ਉਹ ਬੱਚੇ ਨੂੰ ਆਪਣੇ ਕਬਜ਼ੇ 'ਚ
ਲੈ ਗਏ ਜੀ ਉਹ।
ਠੀਕ।
ਠੀਕ ਆ ਜੀ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਘਟਨਾ ਵਾਪਰੀ ਹੈ ਪਿੰਡ ਦੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਕੀ ਕਹਿਣਾ, ਬੜੀ ਬਦਕਿਸਮਤੀ ਖਬਰ ਹੈ ਇਹ। ਸਵੇਰੇ ਮੁੰਡਾ ਆਪਣੇ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਉਹਨੂੰ ਇੱਕ ਬੱਚੇ ਦੀ ਡੈੱਡ ਬੋਡੀ ਲਾਸ਼ ਮਿਲੀ। ਛੋਟਾ ਜਿਹਾ ਬੱਚਾ ਸੀ ਅਜੇ, ਮੇਰਾ ਕੁਛ ਦਿਨਾਂ ਦਾ ਹੋਊਗਾ ਸਕਦਾ। ਉਹ ਸਿੱਟਿਆ ਸੀ, ਉਹ ਕੀੜਿਆਂ ਨੇ ਖਾਧਾ ਸੀ ਬੁਰੀ ਤਰ੍ਹਾਂ। ਅਸੀਂ ਮੁੰਡੇ ਨੇ ਮੈਨੂੰ ਦੱਸਿਆ, ਮੈਂ ਪੁਲਿਸ ਨੂੰ ਇਤਲਾਹ ਕੀਤੀ। ਪੁਲਿਸ ਵਾਲੇ ਇੱਥੋਂ ਹੁਣ ਡੈੱਡ ਬੋਡੀ ਲੈ ਗਿਆ, ਉਹਦੇ ਸਿਵਲ ਹਸਪਤਾਲ ਰਖਾ ਤੀ। ਦੇਖੋ ਕੀ ਕਾਰਵਾਈ ਕਰਦੇ ਆ, ਜੋ ਕਾਰਵਾਈ ਕਰਨਗੇ ਅਸੀਂ ਉਹਨਾਂ ਦੇ ਨਾਲ ਆ। ਹੂੰ, ਸੋ ਇਸ ਤੋਂ ਬਾਅਦ ਬਦਕਿਸਮਤੀ ਆ ਉਹ ਬੱਚੇ ਦੀ। ਠੀਕ ਹੈ ਨਾ? ਹਾਂ, ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਬਸ ਠੀਕ।
ਸਰ, ਇੱਕ ਸਮਰਾੜੀ ਦੇ ਵਿੱਚ ਭਰੂਣ ਮਿਲਿਆ, ਕੀ ਮਾਮਲਾ ਹੈ ਸਰ, ਕੀ ਕਾਰਵਾਈ ਹੈ?
ਕੱਲ ਇਨਫੋਰਮੇਸ਼ਨ ਮਿਲੀ ਸੀ ਚੌਂਕੀ ਇੰਚਾਰਜ ਨੂੰ ਵੀ ਉੱਥੇ ਸਮਰਾਲੀ ਇੱਕ ਪਲਾਟ ਦੇ ਵਿੱਚ ਭਰੂਣ ਹੈਗਾ ਛੋਟਾ ਬੱਚੇ ਦਾ ਮਿਲਿਆ। ਉਹ ਦੇਵਰਾਜ ਦੇ ਬਿਆਨ ਤੇ ਹੀ ਪਰਚਾ ਜਿਹੜਾ ਉਹ ਐਫ ਆਈ ਆਰ ਲੌਜ ਕਰਤੀ ਹੈ ਤੇ ਤਫਤੀਸ਼ ਜਾਰੀ ਹੈ ਜੀ।
A P N web news, हर रोज एक नई खबर के साथ।